ਰਵਾਇਤੀ ਪਾਰਟੀਆਂ ਨੇ ਜਿਹੜੀਆਂ ਚੰਗੀਆਂ ਨਹੀਂ ਸੀ, ਇਹ ਬਹੁਤ ਚੰਗੀ ਪਾਰਟੀ ਹੈ। ਇਹ ਹਾਈ ਕੋਰਟ ਬਿਨਾਂ ਪੰਚਾਇਤ ਦੀਆਂ ਇਲੈਕਸ਼ਨਾਂ ਨਹੀਂ ਕਰਾਉਂਦੇ, ਹਾਈ ਕੋਰਟ ਬਿਨਾਂ ਲੋਕਲ ਬਾਡੀਜ਼ ਦੇ ਇਲੈਕਸ਼ਨਾਂ ਨਹੀਂ ਕਰਾਉਂਦੇ। ਜਿੰਨਾ ਘਾਣ ਇਹਨਾਂ ਨੇ ਕਨਸਟੀਟਿਊਸ਼ਨ ਦਾ ਕੀਤਾ, ਇਤਨੀ ਕਿਸੇ ਨੇ ਨਹੀਂ ਕੀਤਾ। ਸਰ, ਇਕੱਲੀ ਇੱਕ ਰੰਗ ਬੰਨ੍ਹ ਲੈਣਾ ਬਸੰਤੀ ਪੱਗ ਦਾ ਤੇ ਭਗਤ ਸਿੰਘ ਦੇ ਚੇਲੇ ਤਾਂ ਨਹੀਂ ਬਣ ਸਕਦੇ। ਇਹ ਪੱਗ ਤਾਂ ਇੱਕ ਪਖੰਡ ਹੈ, ਪੱਗ ਪਾ ਕੇ ਪਖੰਡ ਕਰੀ ਚੱਲੋ, ਟੋਪੀਆਂ ਪਾ ਲਓ, ਪੱਗ ਪਾ ਲਓ, ਇਹਦੇ ਨਾਲ ਕੀ ਹੁੰਦਾ? ਤੁਸੀਂ ਇਲੈਕਸ਼ਨਾਂ ਕਰਾ ਨਹੀਂ ਰਹੇ, ਤੁਸੀਂ ਸੈਂਟਰ ਨਾਲ ਤਾਂ ਰਲਦੇ ਹੋ ਕਿ ਸੂਬਿਆਂ ਦੇ ਹੱਕਾਂ ਦੇ ਵਿੱਚ ਉਹ ਦਖਲ ਦਿੰਦੇ ਆ, ਤੇ ਤੁਸੀਂ ਜਿਹੜਾ ਪੰਚਾਇਤੀ ਰਾਜ ਤੇ ਲੋਕਲ ਬਾਡੀਜ਼ 'ਚ ਦਖਲ ਦਿੰਦੇ ਹੋ, ਉਹ ਵੀ ਤਾਂ ਉਹੀ ਜਿਹੀ ਗੱਲ ਹੀ ਹੈ।
ਇੱਕ ਰਿਟ ਪਾਉਂਦੇ ਹੋ ਤੁਸੀਂ ਵਾਰਡਬੰਦੀ ਨੂੰ ਲੈ ਕੇ, ਕੀ ਹੋਇਆ ਉਸ ਰਿਟ ਦਾ? ਕੀ ਕੁਝ ਸਿੱਟਾ ਨਿਕਲਿਆ ਕੁਝ ਹੁਣ ਤੱਕ ਕਿ ਨਹੀਂ ਨਿਕਲਿਆ?
ਉਹਨਾਂ ਨੇ ਕਿਹਾ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਡਿਲਿਮਿਟੇਸ਼ਨ ਨੂੰ ਲੈ ਕੇ ਇਲੈਕਸ਼ਨ ਪੋਸਟਪੋਨ ਨਹੀਂ ਕਰ ਸਕਦੇ, ਤੁਸੀਂ ਇਲੈਕਸ਼ਨ ਕਰਾਉਣੀ ਹੀ ਕਰਾਉਣੀ ਹੈ ਟਾਈਮ ਤੇ ਜਦ ਡਿਊ ਹੁੰਦੀ ਹੈ। ਨੰਬਰ ਦੋ, ਉਹਨਾਂ ਨੇ ਕਿਹਾ ਕਿ ਜਿਹੜੀ ਡਿਲਿਮਿਟੇਸ਼ਨ ਹੈ ਉਹ ਟਾਈਮ ਤੇ ਕਰਾਉਣੀ ਚਾਹੀਦੀ ਹੈ, ਛੇ ਮਹੀਨੇ ਪਹਿਲਾਂ। ਤੁਹਾਡੇ ਕੋਲ ਟਰਮ ਲੰਘੇ ਤੇ ਕੋਈ ਇਖਤਿਆਰ ਨਹੀਂ ਡਿਲਿਮਿਟੇਸ਼ਨ ਕਰਨ ਦਾ ਤੇ ਉਹਦੇ ਬਹਾਨੇ ਇਲੈਕਸ਼ਨ ਰੋਕ ਕੇ ਰੱਖਣ ਦਾ। ਇੱਕ ਤਾਂ ਡਿਲਿਮਿਟੇਸ਼ਨ ਹੋਊਗੀ ਜੇ ward ਵਧੇ ਹੋਣ ਜਾਂ ਆਬਾਦੀ ਵਧੀ ਹੋਵੇ ਡਬਲ ਡਿਜਿਟ, ਮਤਲਬ ਕਿ ਦਸ ਪਰਸੈਂਟ ਜਾਂ ਵੱਧ ਹੋਵੇ। ਲੁਧਿਆਣੇ 'ਚ ਕੋਈ ਆਬਾਦੀ ਨਹੀਂ ਵਧੀ।
ਕਹਿ ਰਹੇ ਨੇ ਵੀ ਗ੍ਰਾਫ ਗਿਰ ਰਿਹਾ ਅਕਾਲੀ ਦਲ ਦਾ, ਜਿਵੇਂ ਡਿੰਪੀ ਢਿੱਲੋਂ ਉੱਧਰ ਚਲੇ ਗਏ, ਉਸ ਤੋਂ ਬਾਅਦ ਕਈ ਕੈਂਡੀਡੇਟ ਜਿਹੜੇ ਉੱਧਰ ਜਾ ਰਹੇ ਨੇ ਹੁਣ ਦੂਜੇ ਪਾਰਟੀਆਂ ਦੇ ਵਿੱਚ ਨਿਕਲ ਕੇ ਅਕਾਲੀ ਦਲ ਤੋਂ।
ਡੱਡੂ ਰੰਗ ਬਦਲ ਬਦਲ ਕੇ ਜਾ ਰਹੇ ਹੈ, ਡੱਡੂ ਰੰਗ ਬਦਲ ਬਦਲ ਕੇ ਜਾ ਰਹੇ ਹੈ। ਇਹਨਾਂ ਦਾ ਤੁਸੀਂ ਆਪ ਹੀ ਦੇਖ ਲਓ। ਜਿੰਨਾ ਬਾਹਾਂ ਚੱਕ ਚੱਕ ਮਾਨਯੋਗ ਮੁੱਖ ਮੰਤਰੀ ਜੀ ਬੋਲਦੇ ਆ, ਮਾਨਯੋਗ ਮੁੱਖ ਮੰਤਰੀ ਜੀ ਕੋਲ ਮੂੰਹ ਦਿਖਾਉਣ ਨੂੰ ਜਗ੍ਹਾ ਨਹੀਂ ਹੈਗੀ, ਜਵਾਬ ਨਹੀਂ ਹੈ ਇਸ ਗੱਲ ਦਾ ਕਿ ਇਲੈਕਸ਼ਨਾਂ ਕਿਉਂ ਨਹੀਂ ਕਰਾਈਆਂ। ਹਮ ਕੱਟੜ ਇਮਾਨਦਾਰ, ਕਹਿਣ ਨਾਲ ਕੱਟੜ ਇਮਾਨਦਾਰ ਨਹੀਂ ਹੁੰਦੇ, ਤੁਸੀਂ ਦੇਖਣੀ 'ਚ ਤੇ ਕਰਨੀ ਦੇ ਵਿੱਚ ਕੱਟੜ ਬੇਈਮਾਨ ਹੋ। ਮੈਂ ਤਾਂ ਅਮਨ ਅਰੋੜਾ ਜੀ ਦੇ ਬਿਆਨ ਤੇ ਬੜਾ ਮੈਨੂੰ ਹਾਸਾ ਆਇਆ, ਕਹਿੰਦੇ ਐਤਕੀ ਅਸੀਂ ਕੌਂਸਲਰ 'ਚ ਨਾ ਆਪਣਿਆਂ ਨੂੰ ਹੀ ਦੇਵਾਂਗੇ, ਬਾਹਰੋਂ ਆਇਆਂ ਨੂੰ ਨਹੀਂ ਦੇਵਾਂਗੇ। ਮੈਂ ਕਿਹਾ ਕਿਆ ਥਾਰੇ ਲਾਹਨਤ ਹੈ।
ਕਦੋਂ ਤੱਕ ਹੋ ਸਕਦੀਆਂ ਚੋਣਾਂ, ਕਿਉਂਕਿ ਹੁਣ ਵੀ ਲੋਕਾਂ ਨੂੰ ਨਹੀਂ ਪਤਾ ਇਹ।
ਦੇਖੋ, ਹਾਈ ਕੋਰਟ ਤੋਂ ਝਾੜ ਪਈ, ਫਿਰ ਸੁਪਰੀਮ ਕੋਰਟ ਤੋਂ ਝਾੜ ਪੈ ਕੇ ਆ ਗਏ, ਹੁਣ ਇਹਨਾਂ ਨੂੰ ਕਰਾਉਣੇ ਪੈਣੇ ਆ। ਇਹ ਜਿਹੜੀ ਚੁਸਤੀ ਚਲਾਕੀ ਹੁੰਦੀ ਹੈ ਨਾ, ਇਹ ਸਰਕਾਰ ਨੂੰ ਨਹੀਂ ਕਰਨੀ ਚਾਹੀਦੀ। ਪੋਲੀਟੀਕਲ ਪਾਰਟੀਆਂ ਕਰਦੀਆਂ ਰਹਿੰਦੀਆਂ, ਸਰਕਾਰ ਨੂੰ ਨਹੀਂ ਕਰਨੀ ਚਾਹੀਦੀ।
ਪਹਿਲਾਂ ਸਿੱਧੇ ਤੌਰ ਤੇ ਕੌਂਸਲਰ ਕੋਲ ਜਾ ਕੇ ਕੰਮ ਹੋ ਜਾਂਦਾ ਸੀ, ਹੁਣ ਸਿੱਧਾ ਐਮਐਲਏ ਕੋਲ ਜਾਣਾ ਜਾਣਾ ਪੈਂਦਾ। ਕਿੰਨੀਆਂ ਸਮੱਸਿਆਵਾਂ ਜ਼ਮੀਨੀ ਪੱਧਰ ਤੇ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਜਿੰਨਾ ਧਾਂਦਲੀ ਹੁਣ ਪਈ ਹੋਈ ਹੈ, ਜਿੰਨੀ ਕਰਪਸ਼ਨ ਹੁਣ ਹੈ, ਅੱਜ ਤਾਈਂ ਕਦੇ ਤੁਸੀਂ ਨੇ ਕਰਪਸ਼ਨ ਦੇਖੀ? ਤੁਸੀਂ ਵੀ ਗਰਾਊਂਡ ਤੇ ਜਾਂਦੇ ਹੋ, ਦੱਸ ਦਿਓ। ਜਿੰਨਾ ਚਿੱਟਾ ਵਿਕਦਾ ਸ਼ਰੇਆਮ, ਅਸੀਂ ਪੁਲਿਸ ਨੂੰ ਲਿਸਟਾਂ ਦੇਤੀਆਂ ਕੌਣ ਵੇਚਦੇ, ਚਿੱਟੇ ਫੜਦੇ ਹੀ ਨਹੀਂ ਉਹਨਾਂ ਨੂੰ। ਅੱਜ ਚਿੱਟਾ ਸ਼ਰੇਆਮ ਇਹਨਾਂ ਦੀ ਬੋਲੀ ਅਨੁਸਾਰ ਭਗਵੰਤ ਮਾਨ ਜੀ ਵੇਚ ਰਹੇ ਹੈ।
ਨਸ਼ੇ ਦੇ ਨਾਮ ਤਾਂ ਸਿੱਧੇ ਤੌਰ ਤੇ ਜਦੋਂ ਵੀ ਹੁੰਦੀ ਹੈ ਤਾਂ ਅਕਾਲੀ ਦਲ ਦਾ ਨਾਮ ਸਭ ਤੋਂ ਪਹਿਲਾਂ ਦਾ ਵੀ ਉਹਨਾਂ ਨੇ ਕੀਤਾ ਹੈਗਾ, ਉਹਨਾਂ ਨੇ ਫੈਲਾਇਆ ਹੈਗਾ, ਇਹ ਸਭ ਤੋਂ ਪਹਿਲਾਂ ਆਉਂਦਾ ਹੈਗਾ।
ਸਭ ਤੋਂ ਪਹਿਲਾਂ ਕਹੋ ਤੁਸੀਂ ਅਕਾਲੀ ਦਲ ਨੂੰ, ਜਿੰਨਾ ਨਿੰਦਣਾ ਨਿੰਦੋ। ਤੁਸੀਂ ਸਰਕਾਰ ਬਣਾ ਲਈ, ਨਸ਼ੇ ਤੇ ਸਰਕਾਰ ਕਾਂਗਰਸ ਨੇ ਬਣਾਈ, ਨਸ਼ੇ ਤੇ ਹੀ ਕਾਂਗਰਸ ਸਰਕਾਰ ਬਣਾਈ ਇਹਨਾਂ ਨੇ। ਹੁਣ ਤੁਸੀਂ ਦੋਨਾਂ ਦਾ ਦੱਸ ਦਿਓ, ਕਾਂਗਰਸ ਨੇ ਕਿਹੜਾ ਰੋਕਿਆ ਤੇ ਇਹਨਾਂ ਨੇ ਕਿਹੜਾ ਰੋਕਿਆ? ਪੰਜ ਸੌ ਗੁਣਾ, ਪੰਜ ਸੌ ਗੁਣਾ ਕਹਿ ਰਹੇ ਆ, ਬਿਊਰੋ ਆਫ ਨਾਰਕੋਟਿਕਸ ਕਹਿ ਰਿਹਾ ਕਿ ਪਿਛਲੇ ਸੱਤ ਸਾਲਾਂ 'ਚ ਨਸ਼ਾ ਵਧਿਆ ਪੰਜਾਬ 'ਚ। ਇਹ ਜਿਹੜੇ ਆਈਏਐਸ ਆਫੀਸਰ ਹੈ, ਇਹ ਜਦ ਵਿਕ ਜਾਂਦੇ ਆ ਨਾ, ਜਦ ਪੈਰਾਂ 'ਚ ਡਿੱਗਦੇ ਆ ਪੋਲੀਟੀਸ਼ੀਅਨਾਂ ਦੇ, ਫਿਰ ਇਹਨਾਂ ਤੋਂ ਕੁਝ ਕਰਾ ਲਓ। ਇਹ ਮੁਲਕ ਗਰਕਦਾ ਕਿਉਂ ਜਾ ਰਿਹਾ ਹੈ? ਇਸ ਲਈ ਗਰਕਦਾ ਜਾ ਰਿਹਾ ਕਿ ਜਿਹੜੇ ਸਾਡੇ ਹਾਕਮ ਹੈ ਇਹ ਸਾਰੇ ਬੇਈਮਾਨ ਹੈ, ਹਾਕਮ ਹੈ ਇਹ ਸਾਰੇ ਬੇਈਮਾਨ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜੈ ਕੁਮਾਰ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਨਗਰ ਨਿਗਮ ਦੀਆਂ ਚੋਣਾਂ ਨਜ਼ਦੀਕ ਨੇ, ਪਰ ਵਾਰਡਬੰਦੀ ਨੂੰ ਲੈ ਕੇ ਲੋਕਾਂ ਦੇ ਵਿੱਚ ਸਮੱਸਿਆ ਦਾ ਕਾਰਨ ਹੁਣ ਵੀ ਬਣਿਆ ਕਿ ਕਿਹੜੀ ward, ਕਿਹੜਾ ward ਕਿੱਧਰ ਨੂੰ ਹੈਗਾ, ਕਿਹੜਾ ward ਕਿੱਧਰ ਨੂੰ, ਤੇ ਵਾਰਡਬੰਦੀ ਨੂੰ ਲੈ ਕੇ ਹੁਣ ਤੱਕ ਕੈਂਡੀਡੇਟ ਵੀ ਜਿਹੜੇ ਨੇ ਉਹ ਵੀ ਕਨਫਿਊਜ਼ ਨੇ ਤੇ ਜਿਨ੍ਹਾਂ ਨੇ ਕੌਂਸਲਰ ਦੀਆਂ ਵੋਟਾਂ ਲੜਨੀਆਂ ਨੇ ਉਹ ਵੀ ਕਨਫਿਊਜ਼ ਨੇ। ਤੇ ਉੱਥੇ ਹੀ ਅਸੀਂ ਇਸ ਗੱਲ ਤੇ ਚਰਚਾ ਕਰਨ ਲਈ ਪਹੁੰਚੇ ਹਾਂ ਸੀਨੀਅਰ ਐਡਵੋਕੇਟ harish rai dhandha ਜੀ ਕੋਲ, ਜਿਨ੍ਹਾਂ ਨੇ ਪਿੱਛੇ ਰਿਟ ਵੀ ਪਾਈ ਸੀ ਕਿ ਵਾਰਡਬੰਦੀ ਪੁਰਾਣੀ ਹੈ ਤੇ ਉਸ ਤੇ ਜਿਹੜੇ ਇਲੈਕਸ਼ਨ ਹੋਣੇ ਚਾਹੀਦੇ, ਇਸ ਤਰ੍ਹਾਂ ਦੀਆਂ ਰਿਟ ਵੀ ਪਾਈਆਂ ਸੀ। ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਿਟੀ ਹੈਡਲਾਈਨਸ 'ਚ।
ਨਮਸਕਾਰ ਜੀ।
ਸਰ, ਇੱਕ ਰਿਟ ਪਾਉਂਦੇ ਹੋ ਤੁਸੀਂ ਵਾਰਡਬੰਦੀ ਨੂੰ ਲੈ ਕੇ, ਕੀ ਹੋਇਆ ਉਸ ਰਿਟ ਦਾ? ਕੀ ਕੁਝ ਸਿੱਟਾ ਨਿਕਲਿਆ ਕੁਝ ਹੁਣ ਤੱਕ ਕਿ ਨਹੀਂ ਨਿਕਲਿਆ?
ਇਸ ਤਰ੍ਹਾਂ ਕਈ ਰਿਟਸ ਪਈਆਂ ਹੋਈਆਂ ਸੀਗੀਆਂ ਕਿ ਇਲੈਕਸ਼ਨ ਕਰਾਈਆਂ ਜਾਣ। ਉਹਦੇ ਵਿੱਚ ਹਾਈ ਕੋਰਟ ਨੇ ਇੱਕ ਸਮੂਹਿਕ ਤੌਰ ਤੇ ਫੈਸਲਾ ਦਿੱਤਾ। ਉਸ ਸਮੇਂ ਹਾਈ ਕੋਰਟ ਦੇ ਨੌਲੇਜ 'ਚ ਨਹੀਂ ਲੈ ਕੇ ਆਈ ਸਰਕਾਰ ਕਿ ਦੋ ਰਿਟਾਂ ਹੋਰ ਵੀ ਪੈਂਡਿੰਗ ਹੈ, ਜਿਹੜੀ ਇੱਕ ਮੇਰੇ ਵੱਲੋਂ ਲੁਧਿਆਣੇ ਲਈ ਫਾਈਲ ਕੀਤੀ ਸੀ, ਇੱਕ ਮਿਸਟਰ ਰੱਤੀ ਨੇ ਅੰਮ੍ਰਿਤਸਰ ਦੀ ਫਾਈਲ ਕੀਤੀ ਸੀ। ਉਸ ਰਿਟ ਦੇ ਵਿੱਚ ਜਿਹੜੀ ਫੈਸਲਾ ਕੀਤਾ, ਉਹਦੇ 'ਚ ਹਾਈ ਕੋਰਟ ਨੇ ਬੜਾ ਕਲੀਅਰ ਲਾਅ ਲੇ ਡਾਊਨ ਕਰਤਾ।
ਜੀ।
ਉਹਨਾਂ ਨੇ ਕਿਹਾ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਡਿਲੀਮਿਟੇਸ਼ਨ ਨੂੰ ਲੈ ਕੇ ਇਲੈਕਸ਼ਨ ਪੋਸਟਪੋਨ ਨਹੀਂ ਕਰ ਸਕਦੇ, ਤੁਸੀਂ ਇਲੈਕਸ਼ਨ ਕਰਾਉਣੀ ਹੀ ਕਰਾਉਣੀ ਹੈ ਟਾਈਮ ਤੇ ਜਦ ਡਿਊ ਹੁੰਦੀ ਹੈ।
ਜੀ
ਨੰਬਰ ਦੋ ਨੰਬਰ ਦੋ ਉਹਨਾਂ ਨੇ ਕਿਹਾ ਕਿ ਜਿਹੜੀ ਡਿਲੀਮਿਟੇਸ਼ਨ ਹੈ ਉਹ ਟਾਈਮ ਤੇ ਕਰਾਉਣੀ ਚਾਹੀਦੀ ਹੈ, ਛੇ ਮਹੀਨੇ ਪਹਿਲਾਂ। ਤੁਹਾਡੇ ਕੋਲ ਟਰਮ ਲੰਘੇ ਤੇ ਕੋਈ ਇਖਤਿਆਰ ਨਹੀਂ ਡਿਲੀਮਿਟੇਸ਼ਨ ਕਰਨ ਦਾ ਤੇ ਉਹਦੇ ਬਹਾਨੇ ਇਲੈਕਸ਼ਨ ਰੋਕ ਕੇ ਰੱਖਣ ਦਾ।
ਜੀ
ਤੇ ਡਿਲੀਮਿਟੇਸ਼ਨ ਵੀ ਉਹਨਾਂ ਨੇ ਦੱਸਿਆ ਕਦ ਹੋਣੀ ਹੈ। ਇੱਕ ਤਾਂ ਡਿਲੀਮਿਟੇਸ਼ਨ ਹੋਊਗੀ ਜੇ ward ਵਧੇ ਹੋਣ ਜਾਂ ਆਬਾਦੀ ਵਧੀ ਹੋਵੇ ਡਬਲ ਡਿਜਿਟ, ਮਤਲਬ ਕਿ ਦਸ ਪਰਸੈਂਟ ਜਾਂ ਵੱਧ ਹੋਵੇ।
ਜੀ
ਲੁਧਿਆਣੇ 'ਚ ਕੋਈ ਆਬਾਦੀ ਨਹੀਂ ਵਧੀ, ਉਨੀ ਦੀ ਉਨੀ।
ਨਹੀਂ ਵਧੀ।
ਹੁਣ ਕੀ ਹੈ ਕਿ ਉਹਦੇ ਅਗੇਂਸਟ ਸੁਪਰੀਮ ਕੋਰਟ ਗਏ ਤੇ ਸੁਪਰੀਮ ਕੋਰਟ ਨੇ ਆਪਣੇ ਹੀ ਦੋ ਫੈਸਲੇ ਜਿਹੜੇ ਉਹਦੇ ਵਿੱਚ ਜ਼ਿਕਰ ਕੀਤਾ ਹੋਇਆ ਸੀ, ਉਹਨਾਂ ਨੂੰ ਕਿਹਾ ਕਿ ਉਹ ਸਪਸ਼ਟ ਹੁੰਦਾ, ਤੁਸੀਂ ਜਾਓ ਓਲਡ ਤੇ ਇਲੈਕਸ਼ਨ ਕਰਾਓ, ਕੋਈ ਤੁਹਾਨੂੰ ਟਾਈਮ ਨਹੀਂ ਦਿੱਤਾ ਜਾ ਸਕਦਾ ਡਿਲੀਮਿਟੇਸ਼ਨ ਦੇ ਬਹਾਨੇ।
ਜੀ।
ਹੁਣ ਇਹਨਾਂ ਨੇ ਓਲਡ ਤੇ ਕਰਾਉਣ ਦਾ ਫੈਸਲਾ ਲੈ ਲਿਆ, ਪਰ ਹਲੇ ਵੀ ਸਰਕਾਰ ਸ਼ਰਾਰਤਨ ਤਰੀਕੇ ਨਾਲ ਲੁਧਿਆਣੇ ਦਾ ਤੇ ਅੰਮ੍ਰਿਤਸਰ ਦਾ ਇਹ ਕਹਿਣਾ ਚਾਹੁੰਦੀ ਹੈ ਕਿ ਜਿਹੜੀ ਅਸੀਂ ਡਿਲਿਮਿਟੇਸ਼ਨ ਕਰ ਚੁੱਕੇ ਹਾਂ, ਓਲਡ ਨਹੀਂ ਹੈ, ਨਵੀਂ ਵੀਹ ਸੌ ਤੇਈ 'ਚ ਜਿਹੜੀ ਤੁਸੀਂ ਡਿਲਿਮਿਟੇਸ਼ਨ ਇਲੈਕਸ਼ਨ ਦੀ ਡੇਟ ਡਿਊ ਹੋਣ ਦੇ ਬਾਅਦ ਕੀਤੀ ਹੈ, ਜਿਹੜੀ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਕਰ ਨਹੀਂ ਸਕਦੇ, ਜਿਹਦੇ 'ਚ ward ਨਹੀਂ ਵਧੇ, ਹਾਈ ਕੋਰਟ ਨੇ ਕਿਹਾ ਤੁਸੀਂ ਉਹਦੇ ਬਿਨਾਂ ਕਰ ਨਹੀਂ ਸਕਦੇ, ਜਿਹਦੇ 'ਚ ਆਬਾਦੀ ਨਹੀਂ ਵਧੀ ਡਬਲ ਡਿਜਿਟ 'ਚ, ਹਾਈ ਕੋਰਟ ਨੇ ਕਿਹਾ ਤੁਸੀਂ ਕਰ ਨਹੀਂ ਸਕਦੇ।
ਜੀ।
ਤੇ ਉਹਦੇ ਇਲਾਵਾ ਹਾਈ ਕੋਰਟ ਨੇ ਜਿਹੜੀਆਂ ਸਾਡੀਆਂ ਰਿਟਸਾਂ ਤਕਰੀਬਨ ਦਸ ਦਿਨ ਹੋ ਗਏ, ਪਿਛਲੇ ਤੋਂ ਪਿਛਲੇ ਹਫਤੇ ਵੀਰਵਾਰ ਨੂੰ ਸੁਣੀ ਸੀ। ਸੁਣਨ 'ਚ ਵੀ ਉੱਧਰ ਵੀ ਇਹ ਕਹਿ ਰਹੇ ਸੀ ਅਸੀਂ ਕਰ ਚੁੱਕੇ ਹਾਂ। ਉਹ ਕਹਿੰਦੇ ਮੈਨੂੰ ਲਾਅ ਦਿਖਾ ਦਿਓ ਕਿ ਤੁਸੀਂ ਕਿੱਦਾਂ ਕਰ ਸਕਦੇ ਹੋ, ਤੁਹਾਡਾ ਡਿਲਿਮਿਟੇਸ਼ਨ ਕੀਤਾ ਕਿਸ ਤਰ੍ਹਾਂ ਕਨਸਟੀਟਿਊਸ਼ਨਲ ਐਕਟ ਹੈ, ਇਹ ਕੁਝ ਨਹੀਂ ਦੱਸ ਸਕੇ।
ਜੀ।
ਹਾਈ ਕੋਰਟ ਨੇ ਕੇਸ ਰਾਖਵਾਂ ਰੱਖ ਲਿਆ। ਇਹਨਾਂ ਨੂੰ ਪਤਾ ਹੈ ਕਿ ਰਾਖਵਾਂ ਹੈ, ਰਾਖਵੇਂ ਦੇ ਬਾਵਜੂਦ ਇਹਨਾਂ ਨੇ ਜਿਹੜੀ ਨਵੀਂ ਵਾਰਡਬੰਦੀ ਕੀਤੀ ਸੀ ਉਹਦੇ ਮੁਤਾਬਕ ਲਿਸਟਾਂ ਜਾਰੀ ਕਰ ਦਿੱਤੀਆਂ, ਜਿਹੜੀ ਕੰਟੈਂਪਟ ਆਫ ਕੋਰਟ ਹੈ, ਐਂਡ ਉਹ ਵੀ ਭੁਗਤਣਗੇ ਕੰਟੈਂਪਟ ਆਫ ਕੋਰਟ।
ਜੀ।
ਤੇ ਹਾਈ ਕੋਰਟ ਦਾ ਫੈਸਲਾ ਅਸੀਂ ਤਾਂ ਰੋਜ਼ ਉਡੀਕਦੇ ਹਾਂ, ਹੁਣ ਦੇਖੋ ਜਿਸ ਦਿਨ ਫੈਸਲਾ ਹੁੰਦਾ।
ਹੂੰ ਪਰ ਸਰ, ਜਿਸ ਤਰ੍ਹਾਂ ਕਾਫੀ ਲੇਟ ਵੀ ਹੋ ਗਿਆ, ਦੋ ਹਜ਼ਾਰ ਤੇਈ ਦੇ ਵਿੱਚ ਸਮਾਂ ਵੀ ਖਤਮ ਹੋ ਗਿਆ ਸੀਗੇ ਵੀ ਉਸ ਤੋਂ ਬਾਅਦ ਕਰਾਉਣੀਆਂ ਸੀ, ਉਸ ਤੋਂ ਬਾਅਦ ਹਾਈ ਕੋਰਟ ਵੀ ਜਾਂਦੇ ਆ ਤੇ ਸੁਪਰੀਮ ਕੋਰਟ ਵੀ ਜਾਂਦੇ, ਵੀ ਲੇਟ ਦਾ ਕਾਰਨ ਕੀ ਰਿਹਾ, ਕੀ ਲੱਗਦਾ ਤੁਹਾਨੂੰ, ਕਿਉਂ ਨਹੀਂ ਕਰਾਈਆਂ?
ਰਵਾਇਤੀ ਪਾਰਟੀਆਂ ਨੇ ਜਿਹੜੀਆਂ ਚੰਗੀਆਂ ਨਹੀਂ ਸੀ, ਇਹ ਬਹੁਤ ਚੰਗੀ ਪਾਰਟੀ ਹੈ।
ਹੂੰ
ਇਹ ਹਾਈ ਕੋਰਟ ਬਿਨਾਂ ਪੰਚਾਇਤ ਦੀਆਂ ਇਲੈਕਸ਼ਨਾਂ ਨਹੀਂ ਕਰਾਉਂਦੇ, ਹਾਈ ਕੋਰਟ ਬਿਨਾਂ ਲੋਕਲ ਬਾਡੀਜ਼ ਦੀਆਂ ਇਲੈਕਸ਼ਨਾਂ ਨਹੀਂ ਕਰਾਉਂਦੇ। ਜਿੰਨਾ ਘਾਣ ਇਹਨਾਂ ਨੇ ਕਨਸਟੀਟਿਊਸ਼ਨ ਦਾ ਕੀਤਾ, ਇਤਨੀ ਕਿਸੇ ਨੇ ਨਹੀਂ ਕੀਤਾ। ਸਰ, ਇਕੱਲੀ ਇੱਕ ਰੰਗ ਬੰਨ੍ਹ ਲੈਣਾ ਬਸੰਤੀ ਪੱਗ ਦਾ ਤੇ ਭਗਤ ਸਿੰਘ ਦੇ ਚੇਲੇ ਤਾਂ ਨਹੀਂ ਬਣ ਸਕਦੇ।
ਹੂੰ ਜੀ।
ਜੋ ਭਗਤ ਸਿੰਘ ਦੇ ਲੀਹਾਂ ਤੇ ਚੱਲੋਗੇ ਤਾਂ ਬਣੋਗੇ।
ਹੂੰ
ਇਹ ਪੱਗ ਤਾਂ ਇੱਕ ਪਖੰਡ ਹੈ, ਪੱਗ ਪਾ ਕੇ ਪਖੰਡ ਕਰੀ ਚੱਲੋ, ਟੋਪੀਆਂ ਪਾ ਲਓ, ਪੱਗ ਪਾ ਲਓ, ਇਹਦੇ ਨਾਲ ਕੀ ਹੁੰਦਾ?
ਹੂੰ
ਜਦ ਤੁਸੀਂ ਆਪ ਬੇਈਮਾਨੀ ਤੇ ਤੁਲੇ ਹੋਏ ਹੋ, ਤੁਸੀਂ ਇਲੈਕਸ਼ਨਾਂ ਕਰਾ ਨਹੀਂ ਰਹੇ, ਤੁਸੀਂ ਸੈਂਟਰ ਨਾਲ ਤਾਂ ਰਲਦੇ ਹੋ ਕਿ ਸੂਬਿਆਂ ਦੇ ਹੱਕਾਂ ਦੇ ਵਿੱਚ ਉਹ ਦਖਲ ਦਿੰਦੇ ਆ, ਤੇ ਤੁਸੀਂ ਜਿਹੜਾ ਪੰਚਾਇਤੀ ਰਾਜ ਤੇ ਲੋਕਲ ਬਾਡੀਜ਼ 'ਚ ਦਖਲ ਦਿੰਦੇ ਹੋ, ਉਹ ਵੀ ਤਾਂ ਉਹੀ ਜਿਹੀ ਗੱਲ ਹੀ ਹੈ।
ਹੂੰ
ਜੇ ਜੇ ਮੰਨ ਲਓ ਦਿੱਲੀ ਦੀ ਇਲੈਕਸ਼ਨ ਡਿਊ ਹੈ, ਗਵਰਨਮੈਂਟ ਆਫ ਇੰਡੀਆ ਇਲੈਕਸ਼ਨ ਨਾ ਕਰਾਵੇ ਦੋ ਸਾਲ, ਕੀ ਕਹਿਣਗੇ ਇਹ?
ਜੀ।
ਉਹੀ ਇਹਨਾਂ ਨੂੰ ਸੋਚਣਾ ਪਊਗਾ ਕਿ ਇਹਨਾਂ ਨੇ ਦੋ ਸਾਲ ਹੋ ਗਏ ਲੁਧਿਆਣੇ ਤੇ ਕਈਆਂ ਦੀ ਸਾਲ ਸਾਲ, ਡੇਢ ਡੇਢ ਸਾਲ, ਢਾਈ ਢਾਈ ਸਾਲ ਹੋ ਗਏ ਇਲੈਕਸ਼ਨਾਂ ਹੀ ਨਹੀਂ ਕਰਾਈਆਂ।
ਜੀ।
ਇਹ ਮਹਾ ਬੇਈਮਾਨੀ ਦਾ ਪ੍ਰਤੀਕ ਹੈ।
ਹੂੰ
ਐਂਡ ਜਿੰਨਾ ਬਾਹਾਂ ਚੱਕ ਚੱਕ ਮਾਨਯੋਗ ਮੁੱਖ ਮੰਤਰੀ ਜੀ ਬੋਲਦੇ ਆ, ਮਾਨਯੋਗ ਮੁੱਖ ਮੰਤਰੀ ਜੀ ਕੋਲ ਮੂੰਹ ਦਿਖਾਉਣ ਨੂੰ ਜਗ੍ਹਾ ਨਹੀਂ ਹੈਗੀ, ਜਵਾਬ ਨਹੀਂ ਹੈ ਇਸ ਗੱਲ ਦਾ ਕਿ ਇਲੈਕਸ਼ਨਾਂ ਕਿਉਂ ਨਹੀਂ ਕਰਾਈਆਂ, ਉਹਨਾਂ ਕੋਲ ਕੋਈ ਜਵਾਬ ਨਹੀਂ ਹੈ।
ਜੀ।
ਐਂਡ ਫਿਰ ਵੀ ਹਾਈ ਮੋਰਲ ਕਰੀ ਜਾਣਾ ਹਰ ਵਾਰ, ਹਮ ਕੱਟੜ ਇਮਾਨਦਾਰ, ਕਹਿਣ ਨਾਲ ਕੱਟੜ ਇਮਾਨਦਾਰ ਨਹੀਂ ਹੁੰਦੇ, ਤੁਸੀਂ ਦੇਖਣੀ 'ਚ ਤੇ ਕਰਨੀ ਦੇ ਵਿੱਚ ਕੱਟੜ ਬੇਈਮਾਨ ਹੋ।
ਜੀ। ਪਰ ਸਰ, ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਪਹਿਲਾਂ ਸਿੱਧੇ ਤੌਰ ਤੇ ਕੌਂਸਲਰ ਕੋਲ ਜਾ ਕੇ ਕੰਮ ਹੋ ਜਾਂਦਾ ਸੀ, ਹੁਣ ਸਿੱਧਾ ਐਮਐਲਏ ਕੋਲ ਜਾਣਾ ਜਾਣਾ ਪੈਂਦਾ। ਕਿੰਨੀਆਂ ਸਮੱਸਿਆਵਾਂ ਜ਼ਮੀਨੀ ਪੱਧਰ ਤੇ ਕਿਸ ਤਰ੍ਹਾਂ ਦੇਖਦੇ ਹੋ ਉਹਨੂੰ?
ਫਿਰ ਕੰਮ ਹੋ ਜਾਂਦੇ ਆ।
ਤੇ ਥਾਣੇ 'ਚ ਕੰਮ ਹੋ ਜਾਂਦਾ, ਉੱਥੇ ਤਾਂ ਕਿਸੇ ਦੀ ਮੋਹਰ ਦੀ ਲੋੜ ਨਹੀਂ। ਜਿੰਨਾ ਧਾਂਦਲੀ ਹੁਣ ਪਈ ਹੋਈ ਹੈ, ਜਿੰਨੀ ਕਰਪਸ਼ਨ ਹੁਣ ਹੈ, ਅੱਜ ਤਾਈਂ ਕਦੇ ਤੁਸੀਂ ਨੇ ਕਰਪਸ਼ਨ ਦੇਖੀ? ਤੁਸੀਂ ਵੀ ਗਰਾਊਂਡ ਤੇ ਜਾਂਦੇ ਹੋ, ਦੱਸ ਦਿਓ, ਇੰਨੀ ਧੱਕਾਸ਼ਾਹੀ ਪੁਲਿਸ ਦੀ ਕਦੇ ਅੱਜ ਤੱਕ ਦੇਖੀ ਹੈ ਤੁਸੀਂ? ਜਿੰਨਾ ਚਿੱਟਾ ਵਿਕਦਾ ਸ਼ਰੇਆਮ, ਅਸੀਂ ਪੁਲਿਸ ਨੂੰ ਲਿਸਟਾਂ ਦੇਤੀਆਂ ਕੌਣ ਵੇਚਦੇ ਚਿੱਟੇ, ਫੜਦੇ ਹੀ ਨਹੀਂ ਉਹਨਾਂ ਨੂੰ। ਰਲੇ ਹੋਏ ਆ, ਇਹਨਾਂ ਦੇ ਪੋਲੀਟੀਕਲ ਲੀਡਰ ਰਲੇ ਹੋਏ ਆ। ਹੁਣ ਭਗਵੰਤ ਮਾਨ ਜੀ ਦੀ ਜ਼ਬਾਨੀ ਹੈ, ਮੇਰੀ ਜ਼ਬਾਨੀ ਨਹੀਂ। ਉਹ ਕਹਿੰਦੇ ਜੇ ਕਿਸੇ ਸਰਕਾਰ 'ਚ ਚਿੱਟਾ ਵਿਕਦਾ ਨਾ, ਤਾਂ ਉਹ ਸਰਕਾਰ ਵਿਕਵਾਉਂਦੀ ਹੈ ਤਾਂ ਵਿਕਦਾ। ਮੇਰਾ ਰਾਜ ਆਉਣ ਦਿਓ, ਮੈਂ ਰੋਕ ਦੂੰ। ਕਿਹਾ ਸੀ ਨਹੀਂ ਕਿਹਾ ਸੀ? ਅਕਾਲੀ ਦਲ ਤੇ ਇਲਜ਼ਾਮ ਲਾਇਆ, ਕਾਂਗਰਸੀਆਂ ਤੇ ਇਲਜ਼ਾਮ ਲਾਇਆ। ਅੱਜ ਚਿੱਟਾ ਸ਼ਰੇਆਮ ਇਹਨਾਂ ਦੀ ਬੋਲੀ ਅਨੁਸਾਰ ਭਗਵੰਤ ਮਾਨ ਜੀ ਵੇਚ ਰਹੇ ਹੈ।
ਨਸ਼ੇ ਦੇ ਨਾਮ ਤਾਂ ਸਿੱਧੇ ਤੌਰ ਤੇ ਜਦੋਂ ਵੀ ਹੁੰਦੀ ਹੈ ਤਾਂ ਅਕਾਲੀ ਦਲ ਦਾ ਨਾਮ ਸਭ ਤੋਂ ਪਹਿਲਾਂ ਦਾ ਵੀ ਉਹਨਾਂ ਨੇ ਕੀਤਾ ਹੈਗਾ, ਉਹਨਾਂ ਨੇ ਫੈਲਾਇਆ ਹੈਗਾ, ਇਹ ਸਭ ਤੋਂ ਪਹਿਲਾਂ ਆਉਂਦਾ ਹੈਗਾ।
ਸਭ ਤੋਂ ਪਹਿਲਾਂ ਕਹੋ ਤੁਸੀਂ ਅਕਾਲੀ ਦਲ ਨੂੰ, ਜਿੰਨਾ ਨਿੰਦਣਾ ਨਿੰਦੋ। ਤੁਸੀਂ ਸਰਕਾਰ ਬਣਾ ਲਈ, ਨਸ਼ੇ ਤੇ ਸਰਕਾਰ ਕਾਂਗਰਸ ਨੇ ਬਣਾਈ, ਨਸ਼ੇ ਤੇ ਹੀ ਕਾਂਗਰਸ ਸਰਕਾਰ ਬਣਾਈ ਇਹਨਾਂ ਨੇ। ਹੁਣ ਤੁਸੀਂ ਦੋਨਾਂ ਦਾ ਦੱਸ ਦਿਓ, ਕਾਂਗਰਸ ਨੇ ਕਿਹੜਾ ਰੋਕਿਆ ਤੇ ਇਹਨਾਂ ਨੇ ਕਿਹੜਾ ਰੋਕਿਆ? ਪੰਜ ਸੌ ਗੁਣਾ, ਪੰਜ ਸੌ ਗੁਣਾ ਕਹਿ ਰਹੇ ਆ। ਬਿਊਰੋ ਆਫ ਨਾਰਕੋਟਿਕਸ ਕਹਿ ਰਿਹਾ ਕਿ ਪਿਛਲੇ ਸੱਤ ਸਾਲਾਂ 'ਚ ਨਸ਼ਾ ਵਧਿਆ ਪੰਜਾਬ 'ਚ। ਇਹਦੇ ਤੋਂ ਅੰਦਾਜ਼ਾ ਲਾ ਲਓ ਕੀ ਹੈ।
ਅੱਛਾ ਸਰ, ਵਾਰਡਬੰਦੀਆਂ ਦੇ ਵਿੱਚ ਜਿਸ ਤਰ੍ਹਾਂ ਐਸਸੀ ਤੇ ਜਨਰਲ ਕੈਟਾਗਰੀਆਂ ਇਹ ਅਲੱਗ-ਅਲੱਗ ਕਰਤੀਆਂ, ਜਿਸ ਦੇ ਕਾਰਨ ਵੀ ਸਮੱਸਿਆਵਾਂ ਆ ਰਹੀਆਂ ਨੇ ਜ਼ਿਆਦਾ।
ਨਹੀਂ ਨਹੀਂ, ਉਹਦਾ ਤਰੀਕਾ ਕੀ ਹੁੰਦਾ, ਜਿਹਦੇ ਵਿੱਚ ਸਭ ਤੋਂ ਵੱਧ ਸ਼ਡਿਊਲ ਕਾਸਟ ਪੋਪੂਲੇਸ਼ਨ ਹੋਵੇ ਉਹ ਹੋਣੀ ਚਾਹੀਦੀ ਹੈ ਰਿਜ਼ਰਵ, ਜਿਹਦੇ 'ਚ ਸਭ ਤੋਂ ਵੱਧ ਪੋਪੂਲੇਸ਼ਨ ਹੋਵੇ ਬੀਸੀ ਦੀ ਉਹ ਰਿਜ਼ਰਵ ਹੋਣੀ ਚਾਹੀਦੀ ਹੈ। ਐਸਟੀ ਆਪਣੇ ਹੈ ਕੋਈ ਨਹੀਂ। ਪਰ ਇਹ ਕਰਦੇ ਕੀ ਹੈ ਕਿ ਫਿਗਰਸ ਨੂੰ ਝੂਠੀਆਂ ਲਿਖਦੇ ਆ।
ਜੀ।
ਹੁਣ ਡਿਲਿਮਿਟੇਸ਼ਨ ਤੋਂ ਭਾਵ ਕੀ ਹੈ? ਡਿਲਿਮਿਟੇਸ਼ਨ ਤੋਂ ਭਾਵ ਹੈ ਕਿ ਪੋਪੂਲੇਸ਼ਨ ਬਰਾਬਰ ਕਰਨੀ, ਇਹੀ ਹੈ ਭਾਵ ਹੈ ਨਾ, ਸਮਤਲ ਕਰਨਾ। ਨਾਓ ਹੁਣ ਦੱਸੋ, ਪੰਤਾਲੀ ward ਇਹਨਾਂ ਨੇ ਪਿਛਲੇ ਬਦਲੇ ਨਹੀਂ, ਐਜ਼ it is ਹੈ, ਪੰਤਾਲੀਆਂ ਦੀ ਛੇੜਛਾੜ ਨਹੀਂ ਕੀਤੀ, ਨੰਬਰ ਹੀ ਬਦਲੇ ਆ, ਘੁਮਾਏ ਆ, ਜਿਹਨੂੰ ਲੇਡੀਜ਼ ਕਰਨਾ ਸੀ ਆਪਣੇ ਮਤਲਬ ਅਨੁਸਾਰ ਘੁਮਾਏ ਆ।
ਜੀ।
ਮੈਂ ਉਹਦੀਆਂ ਉਦਾਹਰਨਾਂ ਦਿੱਤੀਆਂ, ਕੰਪੈਰੀਟਿਵ ਚਾਰਟ ਬਣਾ ਕੇ ਦਿੱਤਾ ਪੰਤਾਲੀ ਵਾਰਡਸ ਦਾ ਹਾਈ ਕੋਰਟ ਦੀ ਰਿਟ 'ਚ, ਕਿਸੇ 'ਚ ਸੱਤ ਹਜ਼ਾਰ ਵੋਟ ਹੈ, ਕਿਸੇ 'ਚ ਪੈਂਤੀ ਹਜ਼ਾਰ ਵੋਟ ਹੈ, ਫਰਕ ਕਿਵੇਂ ਹੈ?
ਜੀ।
ਇਹ ਜਿਹੜੇ ਆਈਏਐਸ ਆਫੀਸਰ ਹੈ, ਇਹ ਜਦ ਵਿਕ ਜਾਂਦੇ ਆ ਨਾ, ਜਦ ਪੈਰਾਂ 'ਚ ਡਿੱਗਦੇ ਆ ਪੋਲੀਟੀਸ਼ੀਅਨਾਂ ਦੇ, ਫਿਰ ਇਹਨਾਂ ਤੋਂ ਕੁਝ ਕਰਾ ਲਓ। ਇਹ ਜ਼ਿੰਮੇਵਾਰੀ ਨਹੀਂ ਬਣਦੀ ਉਸ ਸਮੇਂ ਦੇ ਕਮਿਸ਼ਨਰ ਦੀ ਕਿ ਤੂੰ ਇੱਕ ਝੂਠਾ ਪਲੰਦਾ ਬਣਾ ਕੇ ਭੇਜਿਆ ਸਾਈਨ ਕਰਕੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇਹਨਾਂ ਦੀ ਜ਼ਿੰਮੇਵਾਰੀ ਨਹੀਂ? ਇਹਨਾਂ ਨੇ ਸਹੁੰ ਨਹੀਂ ਚੱਕੀ ਹੋਈ ਆਈਏਐਸ ਆਫੀਸਰਸ ਨੇ? ਸੋ ਇਹ ਦੁਖਦਾਈ ਗੱਲ ਹੈ। ਇਹ ਮੁਲਕ ਗਰਕਦਾ ਕਿਉਂ ਜਾ ਰਿਹਾ ਹੈ? ਇਸ ਲਈ ਗਰਕਦਾ ਜਾ ਰਿਹਾ ਕਿ ਜਿਹੜੇ ਸਾਡੇ ਹਾਕਮ ਹੈ ਇਹ ਸਾਰੇ ਬੇਈਮਾਨ ਹੈ।
ਜੀ। ਤੇ ਸਰ, ਹੁਣ ਅਕਾਲੀ ਦਲ ਦੀ ਗੱਲ ਕਰੀਏ, ਨਗਰ ਨਿਗਮ ਚੋਣਾਂ ਨੂੰ ਲੈ ਕੇ ਕਿੰਨੀ ਕੁ ਤਿਆਰੀ ਖਿੱਚ ਲਈ ਹੈ ਹੁਣ ਤੱਕ?
ਅਕਾਲੀ ਦਲ, ਤੁਹਾਨੂੰ ਸੱਚਾਈ ਤਾਂ ਇਹ ਹੈ ਕਿ ਅਸੀਂ ਇੱਕ ਹੋਰ ਇਸ਼ੂ ਦੇ ਵਿੱਚ ਉਲਝੇ ਹੋਏ ਹਾਂ ਅੱਜਕੱਲ੍ਹ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਸ ਕਰਕੇ ਅਸੀਂ ਤਿੰਨ ਇਲੈਕਸ਼ਨਾਂ ਵੀ ਨਹੀਂ ਲੜੀਆਂ।
ਜੀ। ਜੀ।
ਪਰ ਅਕਾਲੀ ਦਲ ਦੀ ਹੋਂਦ ਬਰਕਰਾਰ ਹੈ, ਅਸੀਂ ਲੜਾਂਗੇ। ਇਹ ਪਾਰਟੀ ਫੈਸਲਾ ਕਰੂਗੀ ਕਿ ਕਿਸ ਢੰਗ ਨਾਲ ਲੜਨੀ ਹੈ, ਸਿੰਬਲ ਤੇ ਲੜਨੀ ਹੈ, ਬਿਨਾਂ ਸਿੰਬਲ ਤੇ ਲੜਨੀ ਹੈ, ਇਹ ਉਹਦੇ ਬਾਅਦ ਹੀ ਫੈਸਲਾ ਹੋਊਗਾ।
ਜੀ। ਕੈਂਡੀਡੇਟ ਹੁਣ ਲੱਭੇ ਜਾ ਰਹੇ ਨੇ, ਕਿਉਂਕਿ ਹੁਣ ਜਿਸ ਤਰ੍ਹਾਂ ਕਹਿ ਰਹੇ ਨੇ ਵੀ ਗ੍ਰਾਫ ਗਿਰ ਰਿਹਾ ਅਕਾਲੀ ਦਲ ਦਾ, ਜਿਵੇਂ ਡਿੰਪੀ ਢਿੱਲੋਂ ਉੱਧਰ ਚਲੇ ਗਏ, ਉਸ ਤੋਂ ਬਾਅਦ ਕਈ ਕੈਂਡੀਡੇਟ ਜਿਹੜੇ ਉੱਧਰ ਜਾ ਰਹੇ ਨੇ ਹੁਣ ਦੂਜੇ ਪਾਰਟੀਆਂ ਦੇ ਵਿੱਚ ਨਿਕਲ ਕੇ ਅਕਾਲੀ ਦਲ ਤੋਂ।
<laughs> ਡੱਡੂ ਰੰਗ ਬਦਲ ਬਦਲ ਕੇ ਜਾ ਰਹੇ ਹੈ, ਇਹਨਾਂ ਦਾ ਤੁਸੀਂ ਆਪ ਹੀ ਦੇਖ ਲਓ।
ਜੀ
ਜੇ ਜਨਤਾ ਇਹੋ ਜਿਹੇ ਡੱਡੂਆਂ ਨੂੰ ਪਹਿਚਾਨਦੀ ਨਹੀਂ, ਤਾਂ ਉਹਦੇ ਲਈ ਕੋਈ ਪੋਲੀਟੀਕਲ ਪਾਰਟੀ ਜਾਂ ਕੋਈ ਲੀਡਰ ਕੁਝ ਨਹੀਂ ਕਰ ਸਕਦਾ।
ਹੂੰ ਜੀ।
ਇੱਕ ਮੈਂ ਸਮਝਦਾ ਕਿ ਸਭ ਤੋਂ ਮਾੜੀ ਹਰਕਤ ਕਿਸੇ ਪੋਲੀਟੀਕਲ ਲੀਡਰ ਲਈ ਜੇ ਹੈ, ਉਹ ਦਲ ਬਦਲਣਾ ਹੈ, ਕਿਉਂਕਿ ਪੋਲੀਟੀਕਲ ਜਿਹੜੀ ਸਿਧਾਂਤ ਹੁੰਦਾ, ਉਹ ਇਸ਼ੂਜ਼ ਨਾਲ ਜੁੜਿਆ ਹੁੰਦਾ, ਉਹ ਕਿਸੇ ਪਾਰਟੀ ਦੇ ਨਾਮ ਨਾਲ ਨਹੀਂ ਜੁੜਿਆ ਹੁੰਦਾ।
ਜੀ। ਜੀ। ਜੀ।
ਐਂਡ ਜਦ ਲੋਕ ਛਾਲ ਮਾਰਦੇ ਆ, ਤੇ ਜਿਹੜੀ ਪਾਰਟੀ ਨੂੰ ਸਦਾ ਨਿੰਦਦੇ ਰਹੇ ਹੋਣ, ਜਿਹੜੀ ਪਾਰਟੀ ਤੁਹਾਨੂੰ ਸਦਾ ਨਿੰਦਦੀ ਰਹੀ ਹੋਵੇ, ਜਿਹੜੇ ਡਿੰਪੀ ਢਿੱਲੋਂ ਜੀ ਨੂੰ ਭਗਵੰਤ ਮਾਨ ਜੀ ਕਹਿਣ ਕਿ ਨੰਬਰ ਇੱਕ ਮਾਫੀਆ ਰੋਡ ਟਰਾਂਸਪੋਰਟ ਦਾ, ਤੇ ਤੇ ਉਹ ਫਿਰ ਜਾਂਦਾ ਹੀ ਚੰਗਾ ਹੋ ਜਾਵੇ, ਇਹ ਤਾਂ ਤੁਹਾਡੀ ਜਨਤਾ ਦੱਸੂਗੀ।
ਜੀ, ਜੀ, ਜੱਫੀ ਪਾਉਂਦੇ ਹੂੰ
ਲੋਕਾਂ ਨੂੰ ਸੋਚਣਾ ਪੈਣਾ ਕਿ ਇਹੋ ਜਿਹੇ ਬੰਦਿਆਂ ਦਾ ਤੁਸੀਂ ਕੀ ਕਰਨਾ। ਚਲੋ ਕਰੋਗੇ ਕੀ, ਇਹਨਾਂ ਚ ਆਪ ਹੀ ਇਹੋ ਜਿਹੀਆਂ ਸਾਰੇ। ਆਮ ਆਦਮੀ ਪਾਰਟੀ ਚ ਅੱਧੇ ਦੂਜੀ ਪਾਰਟੀਆਂ ਤੋਂ ਖਿੱਚ ਖੁੱਚ ਕੇ ਲਿਆਏ।
ਜੀ। ਸਰ, ਫਿਰ ਦੁਬਾਰਾ ਦੇਖਿਆ ਹੁਣ ਗੋਲਡੀ ਹੁਣੀ ਫਿਰ ਵਾਪਸ ਆ ਗਏ ਕਾਂਗਰਸ ਦੇ ਵਿੱਚ, ਇਸ ਤਰ੍ਹਾਂ ਦੀਆਂ ਬੜੀਆਂ।
ਦੇਖੋ, ਆ ਜਾਣਗੇ, ਆ ਜਾਣਗੇ। ਮੈਂ ਤਾਂ ਅਮਨ ਅਰੋੜਾ ਜੀ ਦੇ ਬਿਆਨ ਤੇ ਬੜਾ ਮੈਨੂੰ ਹਾਸਾ ਆਇਆ। ਕਹਿੰਦੇ ਐਤਕੀ ਅਸੀਂ ਕੌਂਸਲਰ ਚ ਨਾ ਆਪਣਿਆਂ ਨੂੰ ਹੀ ਦੇਵਾਂਗੇ, ਬਾਹਰੋਂ ਆਇਆਂ ਨੂੰ ਨਹੀਂ ਦੇਵਾਂਗੇ। ਮੈਂ ਕਿਹਾ ਕਿਆ ਥਾਰੇ ਲਾਹਨਤ ਹੈ। ਚਲੋ ਐਨੀ how,
ਜੀ। ਅੱਛਾ ਸਰ, ਕਿਵੇਂ ਲੱਗਦਾ ਕਿ ਕਦੋਂ ਤੱਕ ਹੋ ਸਕਦੀਆਂ ਚੋਣਾਂ, ਕਿਉਂਕਿ ਹੁਣ ਵੀ ਲੋਕਾਂ ਨੂੰ ਨਹੀਂ ਪਤਾ ਇਹ ਸੀ।
ਦੇਖੋ, as per government's expression and as per the directions of Honorable Supreme Court and High Court, ਉਦੋਂ ਉਮੀਦ ਲਾਈ ਜਾਂਦੀ ਸੀ ਕਿ ਦਸੰਬਰ ਦੇ ਸੈਕੰਡ ਹਾਫ ਦੇ ਵਿੱਚ, ਥਰਡ ਫੋਰਥ ਵੀਕ ਦੇ ਵਿੱਚ ਇਲੈਕਸ਼ਨਾਂ ਹੋ ਸਕਦੀਆਂ, ਪਰ ਉਹ ਕਿਸੇ ਨੇ ਉਸ ਸਮੇਂ ਵਿਚਾਰਿਆ ਨਹੀਂ ਕਿ ਇਹ ਜਿਹੜਾ ਸਮਾਂ ਹੈ ਇੱਕ ਸੋਗ ਦਾ ਸਮਾਂ ਹੈ, ਜਦ ਅਸੀਂ ਪਾਠ ਵੀ ਪਾਉਂਦੇ ਹਾਂ, ਕੀਰਤਨ ਵੀ ਕਰਦੇ ਹਾਂ ਤੇ ਬੈਰਾਗਮਈ ਕੀਰਤਨ ਹੁੰਦੇ ਹੈ, ਜਿਹੜਾ ਸਾਹਿਬਜ਼ਾਦਿਆਂ ਦੇ ਸਾਡੇ ਸਭਾ ਦਾ ਟਾਈਮ ਹੈ, ਉਹਦੇ 'ਚ ਲੋਕ ਬੜੀ ਇੱਕ ਐਸੇ ਮਾਹੌਲ 'ਚ, ਦੁੱਖ ਦੇ ਮਾਹੌਲ 'ਚ ਜਾਂਦੇ ਹੈ, ਤੇ ਉਸ ਸਮੇਂ ਇਲੈਕਸ਼ਨ ਦਾ ਮਾਹੌਲ ਬਣ ਨਹੀਂ ਸਕਦਾ ਤੇ ਇਲੈਕਸ਼ਨ ਹੋਣੀ ਵੀ ਨਹੀਂ ਚਾਹੀਦੀ।
ਜੀ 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 ਜੀ।
ਤੇ ਮੈਂ ਇਸ ਅੰਦਾਜ਼ਾ ਕਰਦਾ ਕਿ ਇਹ ਇਲੈਕਸ਼ਨਾਂ ਨੂੰ ਜਨਵਰੀ ਦੇ ਸੈਕੰਡ ਵੀਕ ਦੇ ਵਿੱਚ ਲੈ ਜਾਣ, ਉਹ ਬੈਟਰ ਹੋਊਗਾ।
ਸਰ, ਇਹ ਵੀ ਹਾਲੇ ਕਿਆਸ ਲਗਾਏ ਜਾ ਰਹੇ ਨੇ ਕਿ ਹੋ ਸਕਦੇ ਨੇ ਹੁਣ ਜਨਵਰੀ ਦੇ ਵਿੱਚ।
ਨਹੀਂ ਨਹੀਂ, ਕਿਆਸ ਹੈ ਜੀ, ਤਾਂ ਮੈਂ ਇਹ ਤਾਂ ਮੇਰੇ ਵੱਲੋਂ ਇੱਕ ਵਿਚਾਰ ਹੈ ਜਿਹੜਾ ਮੈਂ ਦਿੱਤਾ ਤੁਹਾਨੂੰ। ਹੁਣ ਸਰਕਾਰ ਦੀ ਆਪਣੀ ਮਰਜ਼ੀ ਹੈ ਕੀ ਕਰਦੇ ਨਹੀਂ ਕਰਦੇ।
ਜੀ। ਤੇ ਅੱਗੇ ਕੁਝ ਤੁਹਾਡੇ ਵੱਲੋਂ ਕਦਮ ਚੁੱਕੇ ਜਾਣਗੇ, ਜਿਸ ਤਰ੍ਹਾਂ ਹੁਣ ਵੀ ਰਿਟ ਪਾਈ ਹੈ, ਤੇ ਅੱਗੇ ਮੰਨ ਲਓ ਜੇ ਨਹੀਂ ਹੁੰਦੇ ਨੇ ਜਨਵਰੀ ਦੇ ਵਿੱਚ ਜਾਂ ਫਿਰ ਕੁਝ?
ਨਹੀਂ ਨਹੀਂ, ਇਲੈਕਸ਼ਨ ਕਰਾਉਣੇ ਪੈਣੇ। ਇਹ ਤਾਂ ਇਹ ਤਾਂ ਛੱਡ ਦਿਓ ਨਾ ਤੁਸੀਂ ਕਿ ਨਹੀਂ ਕਰਾਉਣਗੇ। ਦੇਖੋ, ਹਾਈ ਕੋਰਟ ਤੋਂ ਝਾੜ ਪਈ, ਫਿਰ ਸੁਪਰੀਮ ਕੋਰਟ ਤੋਂ ਝਾੜ ਪੈ ਕੇ ਆ ਗਏ, ਹੁਣ ਇਹਨਾਂ ਨੂੰ ਕਰਾਉਣੇ ਪੈਣੇ। ਇਹ ਜਿਹੜੀ ਚੁਸਤੀ ਚਲਾਕੀ ਹੁੰਦੀ ਹੈ ਨਾ, ਇਹ ਸਰਕਾਰ ਨੂੰ ਨਹੀਂ ਕਰਨੀ ਚਾਹੀਦੀ। ਪੋਲੀਟੀਕਲ ਪਾਰਟੀਆਂ ਕਰਦੀਆਂ ਰਹਿੰਦੀਆਂ, ਸਰਕਾਰ ਨੂੰ ਨਹੀਂ ਕਰਨੀ ਚਾਹੀਦੀ।
ਜੀ ਜੀ
ਜਿਹੜੇ ਭਗਵੰਤ ਮਾਨ ਜੀ ਹੈ, ਉਹ ਮੁੱਖ ਮੰਤਰੀ ਪੰਜਾਬ ਦੇ ਹੈ, ਉਹ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਨਹੀਂ ਹੈ।
ਜੀ,
ਸੋ ਉਹਨਾਂ ਨੂੰ ਤਕੜੀ ਸਹੀ ਫੜ ਕੇ ਫੈਸਲਾ ਕਰਨਾ ਚਾਹੀਦਾ ਤੇ ਮੈਂ ਉਮੀਦ ਰੱਖਦਾ ਕਿ ਉਹ ਕਰਨਗੇ ਵੀ।
ਜੀ।
ਸੋ ਗੱਲਬਾਤ ਕੀਤੀ, ਸਾਡੇ ਨਾਲ ਸੀਨੀਅਰ ਐਡਵੋਕੇਟ harish rai dhandha ਜੀ ਮੌਜੂਦ ਸੀ ਨਗਰ ਨਿਗਮ ਦੀਆਂ ਚੋਣਾਂ ਤੇ, ਕਿਉਂਕਿ ਅਕਸਰ ਹੀ ਅ, ਲੋਕਾਂ ਦੇ ਵਿੱਚ ਇੱਕ ਕਨਫਿਊਜ਼ਨ ਜ਼ਰੂਰ ਜਾ ਰਹੀ ਹੈ ਕਿ ਇਲੈਕਸ਼ਨ ਅਸੀਂ ਇਲੈਕਸ਼ਨ ਦੀ ਤਿਆਰੀਆਂ ਕਿਸ ਤਰ੍ਹਾਂ ਕਰੀਏ, ਕਿਹੜੇ ward ਤੋਂ ਕਿਸ ਤਰੀਕੇ ਨਾਲ ਕਰੀਏ, ਕੁਝ ਵੀ ਲੋਕਾਂ ਨੂੰ ਸਮਝ ਨਹੀਂ ਆ ਰਹੀ। ਪਰ ਅ, ਇਹ ਕਿਆਸ ਲਗਾਈ ਜਾ ਰਹੀ ਸੀ ਦਸੰਬਰ ਤੱਕ ਹੋਣਗੇ, ਪਰ harish rai dhandha ਜੀ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਨਹੀਂ, ਦਸੰਬਰ ਦੇ ਵਿੱਚ ਸ਼ਾਇਦ ਨਹੀਂ ਹੋਣਗੇ, ਪਰ ਜਨਵਰੀ ਤੱਕ ਜਿਹੜੇ ਨੇ ਇਹ ਹੋ ਸਕਦੇ ਨੇ। ਤੁਸੀਂ ਕੀ ਸੋਚਦੇ ਹੋ ਨਗਰ ਨਿਗਮ ਚੋਣਾਂ ਨੂੰ ਲੈ ਕੇ ਤੇ ਕੀ ਸਮੱਸਿਆਵਾਂ ਤੁਹਾਨੂੰ ਆ ਰਹੀਆਂ ਨੇ? ਕਿਉਂਕਿ ਢਾਈ ਸਾਲ ਦਾ ਸਮਾਂ ਜਿਹੜਾ ਹੋ ਗਿਆਗਾ, ਇਲੈਕਸ਼ਨ ਨਹੀਂ ਹੋਏ ਨੇ, ਕਿੰਨੀਆਂ ਸਮੱਸਿਆਵਾਂ ਆਈਆਂ ਨੇ, ਉਹ ਵੀ ਤੁਸੀਂ ਕਮੈਂਟ ਸੈਕਸ਼ਨ ਤੇ ਆਪਣੀ ਰਾਏ ਜਿਹੜੀ ਹੈ ਉਹ ਜ਼ਰੂਰ ਦੇਣਾ। ਕੈਮਰਾਮੈਨ ਸੇਵਾ ਜੀ ਦੇ ਨਾਲ the city headlines, ਜੈ ਕੁਮਾਰ।